ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੇ ਰੇਟ ਵੀ ਬਿਲਕੁਲ ਇਹਨਾਂ ਦੇ ਵਾਜਬ ਹੋਣਗੇ। ਘਰੇਲੂ ਆਮ ਜਮਾਂ ਦੁੱਧ ਪੀਣ ਵਾਲੇ ਸੌਦੇ ਤੁਹਾਨੂੰ ਦਿਖਾਉਣੇ ਆ, ਤਿੰਨ ਨਗ ਸੂਏ ਸਵਾਏ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਜੀਤੀ ਪੰਡਤ ਆ ਜੀ, ਪਿੰਡ ਹੰਡਿਆਇਆ, ਕੋਠੇ ਚੁੰਗਾ, ਸਾਹਮਣੇ ਆਨੰਦ ਪੋਲਟਰੀ ਫਾਰਮ, ਨੇੜੇ ਬਾਬਾ ਅੜੀਸਰ ਗੁਰਦੁਆਰਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ। ਮੋਬਾਈਲ ਨੰਬਰ ਬੋਲਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਛਿਆਹਠ ਛੇ ਸੌ ਚੌਂਤੀ ਨੇ ਛਿਆਹਠ ਛੇ ਸੌ ਚੌਂਤੀ।
ਅਠਾਨਵੇਂ ਸੱਤ ਸੌ ਤਰੇਹਠ।
WhatsApp number ਆ ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ ਚੌਵੀ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਝੋਟੀ ਦੇਖਦੇ ਆ, ਸੂਆ ਕਿਹੜਾ ਸੂੰਦੀ ਆ ਜੀ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਜੈਨੂਅਨ ਤੀਜਾ ਸੂਆ, ਦਿਨ ਕਹਿ ਕੇ ਲੈਂਦੀ ਆ ਜੀ?
ਇਹ ਇੱਕ ਹਫ਼ਤਾ ਲਊਗਾ ਜੀ ਘੱਟੋ ਘੱਟ।
ਇੱਕ ਹਫਤਾ ਸੂਣ ਚ ਬਾਕੀ। ਪਿਛਲੇ ਸੂਏ ਆਪਾਂ ਜਿੱਥੋਂ ਖਰੀਦੀ ਆ, ਮਾਲਕ ਨੇ ਦੁੱਧ ਦੱਸਿਆ ਵੀ ਆਪਾਂ ਕਿੰਨਾ ਚੋਇਆ।
ਦੁੱਧ ਸੋਲਾਂ ਕਿਲੋ ਐਨ ਮਿਣ ਕੇ ਲਿਆ, ਮਿਣ ਕੇ ਪੂਰਾ।
ਠੀਕ ਹੈ, ਸੋਲਾਂ ਕਿਲੋ ਉਹਨਾਂ ਨੇ ਦੱਸਿਆ ਵੀ ਦੂਜੇ ਸੂਏ ਦਾ ਚੋਇਆ ਵਾ, ਹੁਣ ਇੱਕ ਹਫਤਾ ਬਾਕੀ ਆ।
ਹਾਂ ਹਾਂ ਪੂਰਾ। ਇੱਕ ਲਊਗੀ ਪੰਜ ਚਾਰ ਦਿਨ ਬਸ।
ਠੀਕ ਹੈ, ਤੇ ਚੋਣ ਚਵਾ ਧਾਰਾ ਧੂਰਾ ਚੀਪਾ ਖਿੱਚਿਆ ਓਕੇ?
ਚੋਣ ਚਵਾ ਦੀ ਗਾਰੰਟੀ ਸਭ ਕਾਸੇ ਦੀ।
ਠੀਕ ਹੈ, ਤੇ ਆਪਣਾ ਭਾਅ ਇਹਦਾ ਆਪਾਂ ਕੀ ਕਰਦੇ ਆ?
ਭਾਅ ਤਾਂ ਇਹਦਾ ਪਤਾ ਮੈਂ ਤਾਂ ਇਹ ਬਹੁਤ ਪੈਸਿਆਂ ਦੀ ਹੈ। ਇਹਦਾ ਮੁੱਲ ਹੈ ਇੱਕ ਵੀਹ, ਲੈਣਾ ਇਹਦਾ ਇੱਕ ਪੰਦਰਾਂ ਪੂਰਾ।
ਤੋਰਿਓ ਬਾਹਰ ਨੂੰ। ਸੋ ਪਹਿਲੇ ਨੰਬਰ ਆਪਾਂ ਜਿਹੜੀ ਝੋਟੀ ਦੇਖਦੇ ਆ, ਤੀਜਾ ਸੂਆ ਜੇ ਇਹਨਾਂ ਨੂੰ ਸੂੰਦੀ ਆ। ਸੋ ਲੇਵਾ ਲੂਆ ਦੇਖੋ ਕਿਆ ਬਾਤ ਆ, ਇੱਕ ਹਫਤਾ ਸੂਣ ਚ ਬਾਕੀ ਪਿਆ ਤੇ ਥਣ ਹਵਾਨੇ ਦੀ ਪੂਰੀ ਸਾਫ ਸੁਥਰੀ। ਇੱਕ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਤੇ ਇੱਕ ਪੰਦਰਾਂ ਦੇ ਵਿੱਚੋਂ ਹਾਂ ਨਾ, ਥੋੜਾ ਬਹੁਤਾ ਮਾਨਤਾਨ ਘਰ ਆਇਆ ਤਾਂ ਇਹਦੇ ਵਿੱਚੋਂ ਵੀ ਜ਼ਰੂਰ ਹੋਊਗਾ, ਕੋਈ ਫਿਕਸ ਨਹੀਂ ਹੈਗਾ ਇਹ। ਸੋ ਸਿੰਗ ਸੁੰਗ ਦੇਖੋ ਕਿਆ ਬਾਤ ਆ, ਜੈਨੂਅਨ ਤੀਜਾ ਸੂਆ ਤੇ ਪਤਲੀ ਚਮੜੀ ਦੀ ਵਜ੍ਹਾ ਟੇਲ ਦੇਖੋ ਸਾਰੀ A to Z black ਆ ਜਮਾ, ਤੇ ਮੁੱਠੀ ਵਾਲਾ ਕਰਮ ਵਾਲੇ ਥਣ ਲੱਗਿਆ ਵਾ ਜਮਾ।
ਪਿਓਰ ਮੋਹਰਾ ਨਸਲ, ਪਿਓਰ ਮੋਹਰਾ ਨਸਲ, ਬਹੁਤ ਵਧੀਆ ਟੀਕਾ ਭਰਿਆ।
ਸੀਮਨ ਵਗੈਰਾ ਫਿਰ ਚੰਗਾ ਭਰਿਆ ਦੱਸਿਆ ਕਿ ਨਹੀਂ? ਠੀਕ ਹੈ, ਅੰਦਾਜ਼ਾ ਲਾਈਏ ਇਸ ਵਾਰ ਬੰਦਾ ਕਿੰਨਾ ਦੁੱਧ ਮੰਨ ਕੇ ਪੈਸੇ ਲਾਵੇ?
ਇਹ ਜੇ ਸਤਾਰਾਂ ਸਤਾਰਾਂ ਕਿਲੋ ਦੀ ਮੇਰੀ ਓਟ ਹੋਊਗੀ ਮੈਂ।
ਲੈ ਚਲੋ ਬੰਨ ਦੋ ਜੀ। ਸੋ ਸਤਾਰਾਂ ਕਿਲੋ ਮੰਨ ਕੇ ਵੀਰ ਕਹਿੰਦਾ ਪਰਚੇਸ ਕਰ ਲਿਓ। ਤੇ ਬਾਕੀ ਥਣ ਲੇਵਾ ਭਾਂਡਾ ਝੋਟੀ ਦਾ ਸੋਹਣਾ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਕੱਦ ਕਾਠ ਦੇ ਵਿੱਚ ਜਿੰਦ ਜਾਨ ਦੇ ਵਿੱਚ ਭਲੀ ਵੀ। ਥਣ ਦੇਖੋ ਜਮਾ ਗੁੱਲੇ ਵਾਲਾ ਸਾਫ ਸੁਥਰਾ ਥਣ। ਤੇ ਅੱਗੇ ਬਾਈ ਜੀ ਦੂਜੇ ਨੰਬਰ ਤੇ ਜਿਹੜੀ ਆਪਾਂ ਦੇਖਦੇ ਆ ਸੂਈ ਵੀ ਆ ਹਨਾ,
ਹਾਂ ਇਹ ਹਾਂ ਇਹ ਪਰਸੋਂ ਸੂਈ ਹੈ ਜੀ।
ਕਹਿਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਤੀਜਾ ਦਿਨ ਹੋ ਗਿਆ ਯਾਰ ਸੂਈ ਨੂੰ।
ਬੱਚਾ ਇਹਦੇ ਪਿੱਛੇ ਕੀ ਹੈ?
ਬੱਚਾ ਕੱਟਾ ਹੈਗਾ, ਕੱਟਾ ਵੀ ਇਹਦਾ ਬਹੁਤ ਮਹਿੰਗੇ ਟੀਕੇ ਦਾ।
ਅੱਛਾ, ਨੀਲੀ ਰਾਵੀ ਵਾਲਾ, ਨੀਲੀ ਰਾਵੀ ਦਾ ਪਾਤਾ ਇਹਨੇ ਕੱਟਾ, ਨਾੜੂਆ ਨਾਲ ਆ ਹਨਾ ਜਮਾ।
ਹਾਂ, ਲੀਲਾ ਰਾਵਾ ਪਿਓ। ਹਾਂ ਹਾਂ, ਜਮਾ ਪਰਸੋਂ ਹੀ ਸੂਈ ਹੈ।
ਪਰਸੋਂ ਹੀ ਸੂਈ ਆ ਜੀ।
ਠੀਕ ਹੈ, ਕਿੰਨਾ ਕੁ ਬੋਲਾ ਤਿਆਰੀ ਚਾਹੀਦੇ?
ਇਹਦੇ ਦੁੱਧ ਦਊ ਇਹ ਪੂਰਾ ਪੰਦਰਾਂ ਕਿਲੋ, ਹੁਣ ਦਸ ਗਿਆਰਾਂ ਕਿਲੋ ਬੌਲਾ ਤਿਆਰ ਆ ਪੂਰਾ।
ਠੀਕ ਹੈ, ਪੰਜ ਲੀਟਰ ਟਾਈਮ ਦਾ ਮਿਲਣ ਵਾਲਾ ਹੈਗਾ ਜੀ।
ਹਾਂ, ਮਿਣ ਕੇ ਲੈ ਜੇ। ਹਾਂ ਹਾਂ, ਪੰਜ ਲੀਟਰ ਲੈ ਜੇ,
ਜਮਾ ਮਿਣ ਕੇ।
ਧਾਰਾ ਤੂੰ ਓਕੇ ਜੀ।
ਬਹੁਤ ਓਕੇ। ਥਣ ਥਣ ਜਵਾਬ ਦਿਖਾ ਦਿਆਂਗੇ ਧਾਰਾ ਮਰਵਾ ਕੇ।
ਸੁਬਰ ਥਣ ਵਗੈਰਾ ਦੇਖੋ ਝੋਟੀ ਦਾ ਕਿਆ ਬਾਤ ਆ ਜਮਾ। ਤੇ ਬੱਚਾ ਮੇਲ ਕਾ ਵਾ, ਧਾਰਾ ਮਾਰ ਕੇ ਦਿਖਾਉਣਾ। ਸੋ ਚੋਣ ਦੇਖੋ ਕਿਆ ਬਾਤ ਆ।
ਪੂਰਾ ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ। ਤੇ ਦੁਪਹਿਰ ਦਾ ਟਾਈਮ ਆ, ਜਿਵੇਂ ਇੱਕ ਵਜੇ ਆਪਾਂ ਚਵਾਈ ਕਰਦੇ ਪਏ ਇਹਦੀ, ਧਾਰਾਂ ਮਾਰ ਕੇ ਦਿਖਾਉਂਦੇ ਪਏ ਜਮਾਂ, ਕਿਉਂਕਿ ਦੂਰ ਤੋਂ ਬੰਦਾ ਆਵੇ ਕੋਈ ਦਿੱਕਤ ਨਾ ਹੋਵੇ ਕਿਸੇ ਗੱਲ ਦੀ, ਹਨਾ। ਸੋ ਦੇਖੋ ਚੋਣ ਵਗੈਰਾ ਮੈਂ ਠੀਕ ਆ ਜੀ। ਤੇ ਇਹਦੀ ਕੀਮਤ ਆਪਾਂ ਕੀ ਰੱਖੀ ਹੈ ਜੀ?
ਇਹਦੀ ਕੀਮਤ ਇਹ ਇਹ ਮੁੱਲ ਤਾਂ ਇੱਕ ਪੱਚੀ ਹੈ ਇਹਦਾ, ਲੈਣਾ ਇੱਕ ਵੀਹ ਹੈ ਪੂਰਾ।
ਠੀਕ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਈਆ।
ਪੰਦਰਾਂ ਕਿੱਲੋ ਦੁੱਧ ਦੀ ਆਪਣੀ ਓਟ ਆ ਵੀਰੇ, ਅਗਲੇ ਦੇ ਘਰ ਤਾਈਂ ਦੀ।
ਪੰਦਰਾਂ ਕਿਲੋ ਦੀ ਮੇਰੀ ਓਟ ਆ ਪੂਰੀ।
ਸੂਆ ਤਾਂ ਹੋ ਤੀਜਾ ਲੱਗਦਾ ਵਾ ਹਨਾ, ਤੀਜਾ ਸੂਆ, ਬੱਚਾ ਮੇਲ ਕਾਫ ਕੱਟਾ।
ਤੀਜੇ ਸੂਏ ਸੂਈ ਹੈ।
ਤੇ ਦੇਖ ਕੇ ਬਾਕੀ
ਕੱਟੇ ਦਾ ਚਾਰ ਹਜ਼ਾਰ ਰੁਪਏ ਦਿੱਤਾ ਜੀ ਡਾਕਟਰ ਨੂੰ ਟੀਕਾ ਭਰਾਈ ਦਾ ਇਹਦਾ।
ਨੀਲੀ ਦਾ ਵੀ ਦਿੱਤਾ ਹਨਾ। ਸੋ ਥੱਲੇ ਹਵਾਨਾ ਦੇਖੋ ਕਿਆ ਬਾਤ ਆ, ਜਮਾ ਲਾਟ ਵਾਂਗੂ ਜਗਦੀ ਆ, ਪਸਮਾ ਵਗੈਰਾ ਦੇਖੋ ਸਾਫ ਸੁਥਰਾ, ਤੇ ਜਿੰਦ ਜਾਨ ਚ ਪਲੀ ਪੁਲੀ ਵੀ ਬਹੁਤ ਆ। ਸੋ ਮੁੱਠੀ ਵਾਲਾ ਸੋਹਣਾ ਥਾਣਾ ਸਾਫ ਸੁਥਰਾ, ਧਾਰਾਂ ਵੀਰ ਨੇ ਮਾਰ ਕੇ ਦਿਖਾ ਦਿੱਤੀ, ਉਸ ਗੱਲੋਂ ਬੇਫਿਕਰ ਹੋ ਜਾਓ। ਤੇ ਜਿਹੜੀ ਤੀਜੇ ਨੰਬਰ ਆਪਾਂ ਇਹ ਦੇਖੀ ਜਾਂਦੇ ਆ ਜੀ, ਇਹਨੂੰ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹ ਕੱਲ੍ਹ ਹੀ ਸੂਈ ਹੈ ਜੀ।
ਇਹ ਕੱਲ ਸੂਈ ਆ, ਇਹਦੇ ਪਿੱਛੇ ਬੱਚਾ ਆ ਗਿਆ ਕੱਟਾ ਜਾਂ ਕੱਟੀ?
ਕੱਟਾ ਇੱਕ ਕੱਟੀ ਦੇਖੀ ਆ,
ਇਹਦੇ ਮਗਰ ਕੱਟੀ।
ਕੱਟੀ ਆ।
ਅੱਛਾ, ਇਹਦੇ ਮਗਰ ਆ ਗਈ ਕੱਟੀ ਜੈਡ ਬਲੈਕ ਹਨਾ।
ਹਾਂ, ਤੀਜੇ ਸੂਏ ਸੂਈ ਹੈ।
ਸੂਆ ਹੋਏ ਵੀ ਤੀਜਾ ਲਗਭਗ, ਸਿੰਘ ਇੱਕ ਮਾੜਾ ਜਿਹਾ ਹੈਗਾ ਟੁੱਟਿਆ ਵਾ।
ਹੂੰ
ਤੇ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ। ਕਿੰਨਾ ਕੁ ਬੋਲਾ ਆ ਜਰਾ ਥੱਲੇ ਦੇ?
ਦੂਜੇ ਸੂਏ ਇਸ ਵੇਲੇ ਦਸ ਕਿਲੋ ਬੋਲਾ। ਪਹਿਲਾਂ ਜੀ ਤੋਂ ਲੈ ਕੇ ਆਇਆ ਉਹ ਕਹਿੰਦਾ ਚੌਦਾਂ ਕਿਲੋ ਦੁੱਧ ਚੋਇਆ ਮੈਨੇ ਪੂਰਾ।
ਚੌਦਾਂ ਕਿਲੋ ਇਹ ਥੱਲੇ।
ਹਾਂ, ਮੇਰੇ ਲਿਹਾਜ਼ ਵਾਲੇ ਬੰਦੇ ਤੋਂ ਹੀ ਲਈ ਹੈ।
ਤੇ ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ ਮੁੱਲ ਹੈਗਾ ਨੱਬੇ, ਲੈਣਾ ਪਚਾਸੀ, ਸੌ ਰੁਪਈਆ ਵੀ ਨਹੀਂ ਘੱਟ ਲੈਣਾ, ਪੂਰਾ ਪਚਾਸੀ ਹੀ ਲੈਣਾ।
ਪਚਾਸੀ ਹਜ਼ਾਰ। ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਦੁੱਧ ਅਗਲਾ ਚੌਦਾਂ ਕਿਲੋ ਮੰਨ ਕੇ ਲਵੇ।
ਚੌਦਾਂ ਕਿਲੋ, ਪਿੱਛੇ ਕੱਟੀ ਸੂਈ ਸਵਾਈ ਹਨਾ, ਤੇ ਲੈਣਾ ਦਾ ਪਚਾਸੀ ਹਜ਼ਾਰ।
ਹਾਂ ਬਸ। ਹਾਂ,
ਸੋ ਵੀਰੋ ਧਾਰਾ ਦੇਖੋ ਤੀਜੇ ਨੰਬਰ ਵਾਲੀ ਮਹਿ ਦੀਆਂ। ਸੋ ਦੇਖੋ ਕਿਆ ਬਾਤਾਂ, ਦੁਪਹਿਰ ਦੇ ਟਾਈਮ ਇਹਦੇ ਧਾਰਾ ਮਾਰ ਕੇ ਦਿਖਾਉਂਦੇ ਪਏ ਆਪਾਂ, ਮਾਰਦੀ ਕਰਾਉਣੀ ਆ ਮੂੰਹ ਰਸਣਾ ਚ ਮਾਰਦੀ।
ਉੱਤੇ ਚੜਾ ਦਿਓ ਲੱਕੜ ਕੇ।
ਸੋ ਬੱਚਾ ਪਰੇ ਨਹੀਂ ਕਰਿਆ ਆਪਾਂ, ਤੇਜ਼ੀ ਚ ਕਰਕੇ ਥੋੜਾ
ਆ ਦੇਖੋ ਚੋਣ ਤਾਂ ਅਸਲ ਹੈ।
ਮੋਟਾ ਮੋਟਾ ਝੋਨਾ ਜਮਾ ਹਨਾ,
ਹੋਰ
ਬਸ ਠੀਕ ਆ। ਸੋ ਚੋਣ ਵਗੈਰਾ ਦੇਖਿਓ ਇਹਦਾ ਓਕੇ। ਇਹ ਦੇਣੀ ਆ ਵੀਰ ਕਹਿੰਦਾ ਪਚਾਸੀ ਹਜ਼ਾਰ ਰੁਪਏ ਦੀ, ਦੁੱਧ ਚੌਦਾਂ ਕਿਲੋ ਮੰਨ ਕੇ ਇਹਨੂੰ ਲੈ ਲਿਓ। ਸੂਆ ਤੀਜਾ ਸੂਈ ਵੀ ਆ ਤੇ ਪਿੱਛੇ ਕੱਟੀ ਫੀਮੇਲ ਕਾਫ ਆ। ਤੇ ਬਾਕੀ ਥਣ ਦੇਖੋ ਕਿਆ ਬਾਤਾਂ, ਪੂਰਾ ਮੋਟਾ ਮੋਟਾ ਥਾਣਾ ਤੇ ਵਾਜਬ ਰੇਟ ਦੇ ਵਿੱਚ ਆ, ਬਿਲਕੁਲ ਬਿਲਕੁਲ ਵਾਜਬ ਰੇਟ ਆ, ਪਚਾਸੀ ਹਜ਼ਾਰ ਰੁਪਿਆ ਤੇ ਉਹਤੇ ਚੌਦਾਂ ਲੀਟਰ ਆਰਾਮ ਨਾਲ ਦੇ ਦੇਣੇ ਨੇ, ਚੰਗੀ ਸੇਵਾ ਵਗੈਰਾ ਕਰਾਂਗੇ। ਬਾਕੀ ਲੇਵਾ ਦੇਖੋ ਇਹਦਾ ਬੈਕ ਸਾਈਡ ਤੋਂ, ਸੋਹਣਾ ਸਾਫ ਸੁਥਰਾ ਹਵਾਨਾ ਤੇ ਮੁੱਠੀ ਵਾਲਾ ਥਾਣਾ, ਜਿੰਦ ਜਾਨ ਦੇ ਵਿੱਚ ਆ। ਇਹ ਨਹੀਂ ਗੱਲ ਕਿਤੇ ਲਿੱਸੀ ਨਾ ਵੀ ਬਾਹਲੀ, ਪਚਾਸੀ ਹਜ਼ਾਰ ਦੇ ਰੇਟ ਦੇ ਅਕੋਰਡਿੰਗ ਠੀਕ ਠਾਕ ਆ, ਵਧੀਆ। ਤੇ ਨਾੜਾ ਦੇਖੋ ਜਮਾ ਹਵਾਨੇ ਤੇ ਬਹੁਤ ਸੋਹਣੇ ਸਾਫ ਸੁਥਰੇ ਨਾੜਾਂ ਦਿਖਾਈ ਦਿੰਦੀਆਂ। ਸੋ ਆਪਾਂ ਤਿੰਨ ਨਗ ਤੁਹਾਨੂੰ ਦਿਖਾਤੇ, ਦੋ ਦਿਖਾਤੇ ਸੂਈਆਂ ਵੀ ਆ ਤੇ ਇੱਕ ਦਿਖਾਤੀ ਗੱਭਣ। ਪਿੰਡ ਹੰਡਿਆਇਆ ਕੋਠੇ ਪੈਂਦਾ ਚੁੰਗਾ ਇਹ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਹਾਂਜੀ, ਨੰਬਰ ਬੋਲ ਦਿਓ ਜੀ ਇੱਕ ਵਾਰੀ।
ਅਠਾਨਵੇਂ ਸੱਤ ਸੌ ਤਰੇਹਠ ਛਿਆਹਠ ਛੇ ਸੌ ਚੌਂਤੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।